ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਨਮ ਦਿਨ ਮੌਕੇ ਸੂਬੇ ਭਰ ਦੇ ਵਿੱਚ ਆਪ ਪਾਰਟੀ ਦੇ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ ਦੇ ਵਿੱਚ ਪਾਰਟੀ ਵਰਕਰਾਂ ਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਸੌ ਤੋਂ ਜ਼ਿਆਦਾ ਖੂਨਦਾਨੀਆਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਸੀਐਮ ਮਾਨ ਦਾ ਅੱਜ ਜਨਮ ਦਿਨ ਹੈ ਅਤੇ ਉਸ ਦੇ ਜਨਮ ਦਿਨ ਤੇ ਅੱਜ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਜੇਕਰ ਅਸੀਂ ਖੂਨਦਾਨ ਕਰਾਂਗੇ ਤਾਂ ਹੀ ਅਸੀਂ ਕੀਮਤੀ ਜਾਨਾਂ ਬਚਾ ਸਕਾਂਗੇ। ਇਸ ਮੌਕੇ ਵਿਧਾਇਕ ਅਤੇ ਪਾਰਟੀ ਵਰਕਰਾਂ ਦੇ ਵੱਲੋਂ ਕੇਕ ਵੀ ਕੱਟਿਆ ਗਿਆ ਤੇ ਖੁਸ਼ੀ ਜ਼ਾਹਿਰ ਕੀਤੀ ਗਈ।
ਅੱਜ ਬਹੁਤ ਹੀ ਸਾਡੇ ਲਈ ਖੁਸ਼ੀ ਦਾ ਦਿਨ ਹੈ ਜੀ। ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਅੱਜ ਜਨਮ ਦਿਨ ਹੈ। ਮੇਰੇ ਵੱਲੋਂ ਬਤੌਰ M L A Vidhan Sabha Nabha ਔਰ ਸਾਡੀ ਸਮੁੱਚੀ ਟੀਮ ਵੱਲੋਂ ਵਿਧਾਨ ਸਭਾ ਨਾਭਾ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਪਰਿਵਾਰ ਹਮੇਸ਼ਾ ਖੁਸ਼ ਰਹੇ ਔਰ ਹਮੇਸ਼ਾ ਪੰਜਾਬ ਦੀ ਸੇਵਾ ਕਰਦੇ ਰਹਿਣ। ਅੱਜ ਨਾਭਾ ਦੇ ਵਿੱਚ ਰੋਟਰੀ ਕਲੱਬ ਦੇ ਵਿੱਚ ਜਿਹੜਾ ਜੀ ਖੂਨਦਾਨ ਕੈਂਪ ਲਾਇਆ ਗਿਆ, ਪੂਰੇ ਪੰਜਾਬ ਦੇ ਵਿੱਚ ਲੱਗ ਰਿਹਾ, ਨਾਭਾ ਦੇ ਵਿੱਚ ਵੀ ਲਾਇਆ ਗਿਆ ਔਰ ਵਲੰਟੀਅਰ ਦੇ ਵਿੱਚ ਪੂਰਾ ਜੋਸ਼ ਹੈ ਜੀ। ਬਲੱਡ ਜਿਹੜਾ ਜੀ ਦਾਨ ਕਰਕੇ ਬੜੀ ਖੁਸ਼ੀ ਮਹਿਸੂਸ ਕਰ ਰਿਹਾ। ਮੈਂ ਵੀ ਆਪਣਾ ਜਿਹੜਾ ਜੀ ਖੂਨਦਾਨ ਦਿੱਤਾ, ਅੱਜ ਆਪਣਾ ਬਲੱਡ ਜਿਹੜਾ ਦਾਨ ਦਿੱਤਾ, ਕਿਉਂਕਿ ਜਿਹੜਾ ਖੂਨਦਾਨ ਹੈ ਜੀ ਸਭ ਤੋਂ ਵੱਡਾ ਦਾਨ ਹੈ। ਔਰ ਅੱਜ ਦੇ ਦਿਨ ਇਹ ਉਪਰਾਲਾ ਜਿਹੜਾ ਜੀ ਇੱਕ ਉਸ ਇਨਸਾਨ ਲਈ ਜਿਹੜੇ ਕਿ ਪੰਜਾਬ ਲਈ ਬਹੁਤ ਸੁਚੇਤ ਨੇ, ਪੰਜਾਬ ਦੀ ਮਿੱਟੀ ਦੀ ਖੁਸ਼ਬੂ ਜਿਨ੍ਹਾਂ ਦੇ ਵਿੱਚੋਂ ਆਉਂਦੀ ਹੈ, ਜਿਹੜੇ ਪੰਜਾਬ ਦੀ ਤਰੱਕੀ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਲਈ ਅੱਜ ਦਾ ਇਹ ਜਿਹੜੇ ਦਿਹਾੜੇ ਤੇ ਇਹ ਖੂਨਦਾਨ ਕੈਂਪ ਲਾ ਕੇ ਬੜਾ ਅੱਛਾ ਲੱਗ ਰਿਹਾ ਔਰ ਸਾਰੇ ਖੁਸ਼ ਨੇ। ਔਰ ਨਾਭਾ ਵਿਧਾਨ ਸਭਾ ਜਿਹੜਾ ਜੀ ਪੂਰਾ ਅਸੀਂ ਕੇਕ ਵੀ ਕੱਟ ਰਹੇ ਹਾਂ ਜੀ, ਲੱਡੂ ਵੀ ਵੰਡ ਰਹੇ ਹਾਂ, ਭੰਗੜੇ ਵੀ ਪਾ ਰਹੇ ਹਾਂ ਔਰ ਖੂਨਦਾਨ ਵੀ ਕਰ ਰਹੇ ਹਾਂ। ਸੋ ਮੇਰੇ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਸ ਤਰ੍ਹਾਂ ਇਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰੀ ਹੋਇਆ ਜੇ ਮੁੱਖ ਮੰਤਰੀ ਦੇ ਜਨਮ ਦਿਨ ਤੇ ਖੂਨਦਾਨ ਵਿਸ਼ਾਲ ਪੂਰੇ ਪੰਜਾਬ ਭਰ ਚ ਲੱਗ।
ਹਾਂ ਬਿਲਕੁਲ, ਦੇਖੋ ਜੀ, ਇਹ ਜਿੰਨੀ ਕੁ ਮੈਨੂੰ ਸਮਝ ਹੈ, ਸ਼ਾਇਦ ਮੇਰੀ ਨੌਲੇਜ ਹੈ, ਹੋ ਸਕਦਾ ਕੋਈ ਹੋਰ ਵੀ ਹੋਵੇ, ਪਰ ਮੇਰੀ ਮੇਰੇ ਹਿਸਾਬ ਨਾਲ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਦੇ ਜਨਮ ਦਿਨ ਤੇ ਖੂਨਦਾਨ ਦਾ ਕੈਂਪ ਜਿਹੜਾ ਲੱਗ ਰਿਹਾ ਜੀ। ਹੋ ਸਕਦਾ ਪਹਿਲਾਂ ਵੀ ਕਿਸੇ ਨੇ ਲਾਇਆ ਹੋਵੇ, ਪਰ ਮੇਰੀ ਨੌਲੇਜ ਨਹੀਂ। ਚਲੋ ਜੋ ਵੀ ਹੈ, ਜਿਹਨੇ ਵੀ ਕੀਤਾ ਬਹੁਤ ਅੱਛਾ ਕੀਤਾ, ਪਰ ਇਹ ਉਪਰਾਲਾ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਬਹੁਤ ਕਾਬਲੇ ਤਾਰੀਫ ਹੈ। ਪੂਰੇ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਇਹ ਕੈਂਪ ਜਿਹੜੇ ਲਾਏ ਜਾ ਰਹੇ ਔਰ ਸਾਡਾ ਟਾਰਗੇਟ ਹੈ ਕਿ ਅਸੀਂ ਸੌ ਡੋਨਰ ਦਾ ਜਿਹੜਾ ਖੂਨਦਾਨ ਜਿਹੜਾ ਜੀ ਲੈ ਕੇ ਅਸੀਂ ਦਾਨ ਕਰਨਾ ਔਰ ਸਾਡੇ ਨਾਭੇ ਤਾਂ ਇਸ ਤੋਂ ਵੀ ਵੱਧ ਜਾਣਗੇ ਜੀ। ਸੋ ਬੜੀ ਖੁਸ਼ੀ ਹੈ ਜੀ ਔਰ ਮੁੱਖ ਮੰਤਰੀ ਸਾਹਿਬ ਦਾ ਜਨਮ ਦਿਹਾੜਾ ਖੂਨਦਾਨ ਕਰਕੇ ਮਨਾਉਣਾ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਜਿਹੜੀ ਹੈ ਜੀ ਦਿੱਖ ਵੀ ਪੇਸ਼ ਕਰਦਾ ਔਰ ਵਿਲੱਖਣ ਕਿਸਮ ਦੀ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਜੀ।
ਪਿਛਲੀ ਸਰਕਾਰਾਂ ਦੇ ਮੁੱਖ ਮੰਤਰੀ ਸੀਗੇ, ਉਹ ਵੱਡੇ ਵੱਡੇ ਹੋਟਲਾਂ ਦੇ ਵਿੱਚ ਆਪਣਾ ਜਨਮ ਦਿਨ ਸੈਲੀਬ੍ਰੇਟ ਕਰਦੇ ਸੀ। ਇਹ ਨਿਵੇਕਲਾ ਉਪਰਾਲਾ ਕਿਵੇਂ ਦੇਖਦੇ?
ਹਾਂ ਬਿਲਕੁਲ ਜੀ, ਦੇਖੋ ਪਹਿਲਾਂ ਬੋਰਡਾਂ ਤੇ ਫੋਟੋਆਂ ਲਵਾ ਕੇ ਜਾਂ ਆਪਣੇ ਕਹਿ ਦੇਣਾ ਆਪਣੇ ਵਲੰਟੀਅਰ ਨੂੰ ਵੀ ਤੁਸੀਂ ਬੋਰਡ ਲਾ ਦਿਓ ਮੇਰਾ ਜਨਮ ਦਿਨ ਹੈ ਜੀ, ਪਰ ਇਹ ਅਸਲ ਦੇ ਵਿੱਚ ਇਹ ਅਸਲੀ ਸੇਵਾ, ਇਹ ਅਸਲੀ ਜਨਮ ਦਿਹਾੜਾ ਜੀ ਜਿਹੜਾ ਕਿ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣ ਦਾ ਕੰਮ ਜਿਹੜਾ। ਔਰ ਵਿਰੋਧੀ ਬਹੁਤ ਕੁਝ ਕਹਿੰਦੇ ਆ ਜੀ, ਪਰ ਮੇਰਾ ਖਿਆਲ ਹੈ ਕਿ ਇਹ ਉਪਰਾਲਾ ਜਿਹੜਾ ਬਹੁਤ ਫਾਇਦੇਮੰਦ ਰਹੇਗਾ ਪੰਜਾਬ ਲਈ। ਔਰ ਅਸੀਂ ਸਾਰੇ ਹੀ, ਮੈਂ ਬਤੌਰ mla ਖੂਨਦਾਨ ਦਿੱਤਾ ਜੀ, ਸਾਡੇ ਵਲੰਟੀਅਰ, ਸਾਡੀ ਲੀਡਰਸ਼ਿਪ, ਸਾਰੇ ਅਸੀਂ ਸਾਰੇ ਦੇ ਰਹੇ ਹਾਂ, ਆਮ ਲੋਕ ਵੀ ਦੇ ਰਹੇ ਨੇ। ਚਾਅ ਉਹਨਾਂ ਦੇ ਵਿੱਚ ਕਿ ਅਸੀਂ ਅੱਜ ਦੇ ਦਿਨ ਖੂਨਦਾਨ ਕਰਕੇ ਇਸ ਇਤਿਹਾਸਕ ਪਲ ਦਾ ਹਿੱਸਾ ਬਣੀਏ ਜੀ।
ਮੇਰੇ ਵੱਲੋਂ ਗਿਆਨ ਸਿੰਘ ਬੁੰਗੋ, ਪ੍ਰਧਾਨ ਬਾਰ ਐਸੋਸੀਏਸ਼ਨ ਨਾਭਾ, ਸਮੁੱਚੇ ਵਕੀਲ ਭਾਈਚਾਰੇ ਵੱਲੋਂ, ਸਮੁੱਚੀ ਨਾਭੇ ਦੀ ਸੰਗਤ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਉਹਨਾਂ ਦੇ ਜਨਮ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਪ੍ਰਮਾਤਮਾ ਲੰਮੀ ਉਮਰ ਬਖਸ਼ੇ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਿਸ ਤਰ੍ਹਾਂ ਪੰਜਾਬ ਦੀ ਸੇਵਾ ਕਰ ਰਹੇ ਨੇ, ਉਸ ਤਰ੍ਹਾਂ ਪੰਜਾਬ ਦੀ ਸੇਵਾ ਕਰਦੇ ਰਹਿਣ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ।
ਤਾਂ ਤੁਸੀਂ ਵੀ ਬਲੱਡ ਡੋਨੇਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਤੇ ਅੱਜ ਜਿਹੜੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਬਲੱਡ ਕੈਂਪ ਲਗਾਏ ਜਾ ਰਹੇ ਨੇ, ਇਸ ਤਰ੍ਹਾਂ ਨਾਭੇ ਦੇ ਵਿੱਚ ਵੀ ਬਲੱਡ ਕੈਂਪ ਲਗਾਇਆ ਗਿਆ ਤੇ ਮੈਂ ਵੀ ਆਪਣਾ ਬਲੱਡ ਆ ਜਿਹੜਾ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਆਪਣਾ ਬਲੱਡ ਆ ਜਿਹੜਾ ਅੱਜ ਦਊਂਗਾ।
ਅੱਜ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਨਮ ਦਿਨ ਆ ਤੇ ਨਾਭੇ ਤੋਂ ਗੁਰਦੇਵ ਸਿੰਘ mla ਨਾਭਾ ਜੀ ਦੀ ਅਗਵਾਈ ਹੇਠ ਨਾਭਾ ਵਿਖੇ ਖੂਨਦਾਨ ਕੈਂਪ ਲਗਾਇਆ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਗਵੰਤ ਮਾਨ ਜੀ ਸੀਐਮ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ।
ਸਾਡੇ ਮੁੱਖ ਮੰਤਰੀ ਦੇ ਜਨਮ ਦਿਨ 'ਤੇ ਲੱਖ ਲੱਖ ਵਧਾਈਆਂ, ਬਹੁਤ ਖੁਸ਼ੀ ਦਾ ਦਿਨ ਹੈ ਅਤੇ ਇੱਥੇ ਸਾਡੇ ਮਾਨ ਸਾਹਿਬ ਨੇ ਪ੍ਰੋਗਰਾਮ ਰੱਖਿਆ ਖੂਨਦਾਨ ਕੈਂਪ ਦਾ, ਬਹੁਤ ਦੁਨੀਆ ਆ ਰਹੀ ਹੈ, ਬੜੀ ਖੁਸ਼ੀ ਹੈ ਲੋਕਾਂ ਨੂੰ।
ਅੱਜ ਸਾਡੇ ਮੁੱਖ ਮੰਤਰੀ ਸਾਹਿਬ ਜੀ ਦਾ ਜਨਮ ਦਿਨ ਹੈ ਔਰ ਬਹੁਤ ਖੁਸ਼ੀ ਵਾਲਾ ਦਿਨ ਹੈ। ਅੱਜ ਮੇਰੇ ਖਿਆਲ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਸਾਰੇ ਵਿਧਾਨ ਸਭਾ 'ਚ ਬਲੱਡ ਕੈਂਪ ਲਗਾਇਆ ਗਿਆ ਔਰ ਮੇਰੇ ਖਿਆਲ ਨਾਭਾ ਦੇ ਵਿੱਚ ਸਾਡੇ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅਗਵਾਈ 'ਚ ਕੈਂਪ ਲਾ ਰਹੇ ਨੇ ਔਰ ਇੱਥੇ ਬਲੱਡ ਦੇਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਔਰ ਇਹਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹਦੇ ਪੁਲਿਸ ਮੁਲਾਜ਼ਮਾਂ ਨੇ ਵੀ ਬਲੱਡ ਦਿੱਤਾ ਔਰ ਬੜਾ ਮਹਿਸੂਸ ਹੋ ਰਿਹਾ ਰੋਟਰੀ ਕਲੱਬ ਦੇ ਵਿੱਚ ਅੱਜ ਇੰਨਾ ਰਸ਼ ਅਸੀਂ ਕਿਸੇ ਵੀ ਕੈਂਪ ਦੇ ਵਿੱਚ ਨਹੀਂ ਦੇਖਿਆ ਔਰ ਬਹੁਤ ਵਧੀਆ ਲੱਗ ਰਿਹਾ ਹੈ। mla ਸਾਹਿਬ ਨੂੰ ਵੀ ਅਸੀਂ ਵਧਾਈਆਂ ਦਿੰਦੇ ਹਾਂ, ਸਾਡੇ ਭਗਵੰਤ ਸਿੰਘ ਸੀਐਮ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਚੜ੍ਹਦੀ ਕਲਾ ਕਰੇ ਪਰਮਾਤਮਾ।
ਇਹ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਹੈ, ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਡਿਵੈਲਪਮੈਂਟ ਬਾਰੇ ਸੋਚਦੇ ਨੇ। ਇਹ ਵਧੀਆ, ਅਸੀਂ ਕਹਿੰਦੇ ਵੀ ਉਹਨਾਂ ਨੂੰ ਦਿਨ ਰਾਤ ਰੱਬ ਪ੍ਰਮਾਤਮਾ ਦੁੱਗਣੀ ਤਰੱਕੀ ਬਖਸ਼ੇ ਵੀ ਤੇ ਜਿਹੜਾ ਪੰਜਾਬ ਦਾ ਉਹ ਭਲਾ ਕਰਦੇ ਨੇ।
ਸ਼ਾਇਦ ਪਹਿਲੀ ਵਾਰੀ ਦੇਖਿਆ ਸਾਰੀ ਪੰਜਾਬ ਵਿੱਚ ਅੱਜ ਬਲੱਡ ਡੋਨੇਟ ਕੈਂਪ ਲੱਗ ਰਿਹਾ।
ਚਲੋ ਜੇ ਕੋਈ ਚੰਗੇ ਵਿਅਕਤੀ ਦੇ ਉਹਦਾ ਜਨਮ ਦਿਨ ਕੋਈ ਮਨਾਉਂਦਾ, ਕੋਈ ਉਹ 'ਤੇ ਮਾੜੀ ਗੱਲ ਨਹੀਂ, ਵਧੀਆ ਚੰਗੀ ਗੱਲ ਹੈ, ਚੰਗੇ ਵਿਅਕਤੀ ਦਾ ਜਨਮ ਦਿਨ।
ਇਹ ਤਾਂ ਜ਼ਰੂਰ ਦਾਨ ਕਰਨਾ ਚਾਹੀਦਾ ਜੀ। ਦੇਖੋ, ਕਿਸੇ ਦੀ ਜ਼ਿੰਦਗੀ ਵੱਧ ਵੱਧਦੀ ਹੈ ਜੀ ਇਹਦੇ ਨਾਲ, ਲੋਕਾਂ ਦਾ ਭਲਾ ਕਰਨਾ ਚਾਹੀਦਾ ਜੀ।
ਤੁਹਾਡੇ ਮਨ 'ਚ ਕਿਵੇਂ ਪ੍ਰੇਰਨਾ ਆਈ ਕਿ ਮੈਂ ਖੂਨਦਾਨ ਕਰਾਂ, ਉਹ ਵੀ ਸੀਐਮ ਸਾਹਿਬ ਦੇ ਅੱਜ ਜਨਮ ਦਿਨ ਹੈ?
ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਸੋਚ ਸੋਚੀ ਹੈ ਜੀ ਇਹ, ਉਹਦੇ ਕਰਕੇ ਆਪਣੇ ਮਨ 'ਚ ਆਈ ਹੈ ਵੀ ਆਪਾਂ ਵੀ ਖੂਨਦਾਨ ਕੈਂਪ ਦਾਨ ਕਰੀਏ ਜੀ।
ਅ, ਕੀ ਲੱਗਦਾ ਹੋਰਾਂ ਨੂੰ ਕੀ ਤੁਸੀਂ ਅ, ਸੰਦੇਸ਼ ਦੇਣਾ ਚਾਹੁੰਦੇ ਹੋ? ਕਈ ਲੋਕ ਡਰਦੇ ਨੇ ਵੀ ਨਾ ਕਰੋ, ਕਿ ਪਤਾ ਨਹੀਂ ਕੀ ਕੁਛ ਹੋਊਗਾ। ਤੁਸੀਂ ਵੀ ਕਈ ਵਾਰੀ ਦਿੱਤਾ ਹੈਗਾ ਖੂਨ।
ਹਾਂਜੀ ਹਾਂ, ਨਾ ਇਹਦੇ ਡਰਨ ਵਾਲੀ ਕੋਈ ਗੱਲ ਨਹੀਂ ਜੀ, ਕਿਸੇ ਦੀ ਜ਼ਿੰਦਗੀ ਬਚਦੀ ਹੈ ਜੀ, ਬਹੁਤ ਵਧੀਆ ਗੱਲ ਹੈ ਦਾਨ ਵਾਲੀ, ਦਾਨ ਕਰਨਾ ਚਾਹੀਦਾ ਜੀ।
Bhagwant mann ਦਾ ਕੀ ਵਧੀਆ ਲੱਗਦਾ ਤੁਹਾਨੂੰ ਸਭ ਤੋਂ ਵੱਧ?
ਬਹੁਤ ਵਧੀਆ ਸੋਚ ਹੈ ਜੀ ਇਹਨਾਂ ਦੀ, ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਸਾਡਾ ਵੀ ਦਿਲ ਕਰਦਾ ਜੀ ਇਹਨੂੰ ਲੋਕਾਂ ਨੂੰ ਦੇਖ ਕੇ ਵੀ ਅਸੀਂ ਵੀ ਖੂਨਦਾਨ ਕਰੀਏ, ਕਿਸੇ ਦੀ ਕੋਈ ਕੀਮਤੀ ਜਾਨ ਬਚ ਸਕੇ। ਖੂਨਦਾਨ ਮਹਾਂਦਾਨ। ਮਾਨ ਸਾਹਿਬ ਦੇ ਜਨਮ ਦਿਨ 'ਤੇ ਨਾਲੇ ਖੁਸ਼ੀ ਹੈ ਜੀ ਵੀ ਅਸੀਂ ਖੂਨਦਾਨ ਕਰ ਰਹੇ ਹਾਂ। ਹਾਂਜੀ, ਹਾਂ ਹਾਂ, ਬਹੁਤ ਕੀਮਤੀ ਜਾਨ ਮੌਕੇ 'ਤੇ ਕੋਈ ਨਹੀਂ ਲੈ ਸਕਦਾ ਜੀ, ਗਰੀਬ ਬੰਦਾ, ਕੋਈ ਹੋਰ ਪੁੰਨ ਦਾ ਕੰਮ ਆ ਜੀ, ਜਿਹੜਾ ਦੇ ਸਕਦਾ ਦੇਵੇ ਖੂਨ, ਬਹੁਤ ਵਧੀਆ ਚੀਜ਼।